ਮੈਂ ਕੂੜੀ ਗਈ ਸੀਗੀ ਡੰਗਰਾਂ ਨੂੰ ਪਾਣੀ ਪਿਲਾਉਣ ਤੇ ਘਾਹ ਪਾਉਣ, ਤੇ ਉਹਨੇ ਪੀਤੀ ਹੋਈ ਸ਼ਰਾਬ, ਕੰਧ ਤੋਂ ਟੱਪੀ ਕੇ ਆਈ ਗਿਆ ਤੇ ਕੰਧ ਤੋਂ ਟੱਪੀ ਕੇ ਆਈ ਗਿਆ, ਮੈਨੂੰ ਜੱਫੀਆਂ ਪਾਉਣ ਲੱਗ ਪਿਆ, ਨਾਲੇ ਮੇਰਾ ਮੂੰਹ ਘੋਟਣ ਲੱਗ ਪਿਆ ਆਈ ਕੇ, ਤੇ ਮੇਰੇ ਨਾਲ ਜ਼ਬਰਦਸਤੀ ਕਰਨ ਲੱਗ ਪਿਆ ਤੇ ਮੈਂ ਧੱਕਾ ਧੁੱਕਾ ਮਾਰੀ ਕੇ ਮੈਂ ਪਰੇ ਕੀਤਾ। ਮੈਂ ਘਰ ਆਈ ਗਈ, ਮੈਂ ਨਹੀਂ ਦੱਸਿਆ ਘਰ, ਤੇ ਮੈਂ ਦੂਜੇ ਦਿਨ ਮੰਮੀ ਨੂੰ ਆਈ ਕੇ ਦੱਸਿਆ ਤੇ ਦੂਜੇ ਦਿਨ ਹੀ ਮੈਨੂੰ ਮਾਰਨ ਦੀ ਵੀ ਧਮਕੀ ਦਿੱਤੀ ਤੇ ਜੇ ਕਹਿੰਦੇ ਤੂੰ ਦੱਸਿਆ ਤੇਰੀ ਬਦਨਾਮੀ ਹੋਣੀ।
ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਿਹਾ ਸੀ?
ਹਾਂਜੀ।
ਕੀ ਨਾਮ ਹੈ ਬੰਦੇ ਦਾ?
ਸਤੀਸ਼।
ਤੇ ਹੁਣ ਤੁਸੀਂ ਪੁਲਿਸ ਕੰਪਲੇਨ ਕਰਾਈ ਇਸ ਮਾਮਲੇ 'ਚ?
ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਕਿ ਮੈਨੂੰ ਇਨਸਾਫ ਲੱਭੇ। ਮੈਂ ਮੰਗ ਕਰਦੀ ਹਾਂ ਕਿ ਪੁਲਿਸ ਨੂੰ ਜਲਦੀ ਤੋਂ ਜਲਦੀ ਫੜੇ ਤੇ ਮੈਨੂੰ ਇਨਸਾਫ ਦੇਵੇ।
ਮੈਂ ਰਾਤ ਨੂੰ ਆਇਆ, ਮੈਨੂੰ ਰਾਤ ਨੂੰ ਦੱਸਿਆ ਮੇਰੀ ਘਰ ਵਾਲੀ ਨੇ ਕਿ ਇੱਦਾਂ ਦਾ ਇਹ ਬੰਦੇ ਨੇ ਵਾਰਦਾਤ ਕੀਤੀ ਹੈ। ਤਾਂ ਅਸੀਂ ਰਾਤ ਨੂੰ ਲੱਭਿਆ, ਸਾਨੂੰ ਨਹੀਂ ਮਿਲਿਆ ਇਹ। ਅਸੀਂ ਸਵੇਰੇ ਪੁਲਿਸ ਆਪਣੇ ਸਰਪੰਚ ਸਾਹਿਬ ਨੂੰ ਦੱਸਿਆ ਤੇ ਉਹਨਾਂ ਪੁਲਿਸ ਨੂੰ ਐਪਲੀਕੇਸ਼ਨ ਦਿੱਤੀ ਹੈ। 112 ਨੰਬਰ ਤੇ ਵੀ ਫੋਨ ਵੀ ਕੀਤਾ ਤੇ ਰਾਤ ਨੂੰ ਉਹਨਾਂ ਨੇ ਫੋਨ ਆਇਆ ਵੀ ਸਾਨੂੰ ਕੋਈ ਨਹੀਂ, ਤੁਸੀਂ ਐਪਲੀਕੇਸ਼ਨ ਦਿਓ, ਤਾਂ ਅਸੀਂ ਐਪਲੀਕੇਸ਼ਨ ਦਿੱਤੀ ਹੈ ਤੇ ਸਵੇਰੇ ਐਪਲੀਕੇਸ਼ਨ ਦੇ ਕੇ ਆਏ ਹਾਂ, ਕੱਲ੍ਹ ਅਸੀਂ ਦੇ ਕੇ ਆਏ ਹਾਂ।
ਤੇ ਕਦੀ ਤੁਹਾਨੂੰ ਵੀ ਉਹਨੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ?
ਨਹੀਂ, ਪਹਿਲਾਂ ਦਿੰਦਾ ਸੀਗਾ। ਪਹਿਲੇ ਇੱਕ ਵਾਰ ਵਾਰਦਾਤ ਉਹਨੇ ਕੀਤੀ ਹੈ ਜਾਨ ਮਾਰਨ ਦੀ ਜਾਂ ਕਿੱਦਾਂ ਵੀ ਹੈ, ਤੇ ਉਸ ਤੋਂ ਬਾਅਦ ਅਸੀਂ ਬੁਲਾਣਾ ਛੱਡਤਾ ਉਹਨੂੰ ਤੇ ਹੁਣ ਇਹ ਹਾਲਤ ਇਹ ਕੀਤੀ ਹੈ, ਮੇਰੀ ਕੁੜੀ ਨਾਲ ਜ਼ਬਰਦਸਤੀ ਕੀਤੀ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਲੱਭੇ ਤੇ ਉਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਹੈ।
ਕੀ ਕੰਮ ਕਰਦੇ ਹੋ ਤੁਸੀਂ?
ਮੇਰੀ ਕੁੜੀ ਦੇ ਨਾਲ ਜੀ ਸਤੀਸ਼ ਕੁਮਾਰ ਹੈ ਬੰਦਾ, ਉਹਨੇ ਕੁੜੀ ਗਈ ਨਾਲ ਇਹ ਗੰਦੀ ਹਰਕਤ ਕੀਤੀ ਹੈ। ਉਹਦੇ ਨਾਲ ਜ਼ਬਰਦਸਤੀ ਕਰਨੀ ਚਾਹੀ ਇਹਨੇ। ਆਪਣੀ ਕੁੜੀ ਦੀ ਕੰਧ ਟੱਪ ਕੇ ਆਇਆ, ਕੁੜੀ ਨੂੰ ਇੱਦਾਂ ਕੀਤਾ ਉਹਨੇ ਆ ਕੇ। ਤੇ ਮੈਂ ਚਾਹੁੰਦੀ ਹਾਂ ਉਹਨੂੰ ਐਸੀ ਸਜ਼ਾ ਦਿੱਤੀ ਜਾਵੇ ਵੀ ਦੁਬਾਰਾ ਕਿਸੇ ਵੱਲ ਅੱਖ ਚੁੱਕ ਕੇ ਨਾ ਦੇਖਣ ਜੋਗਾ ਰਵੇ। ਬਸ ਇੱਦਾਂ ਹੀ ਸਜ਼ਾ ਮਿਲੇ ਉਹਨੂੰ। ਬਸ ਸਾਡੀ ਤਾਂ ਇਹੀ ਆ, ਹਾਂਜੀ, ਸਾਨੂੰ ਇਨਸਾਫ ਮਿਲੇ ਪੂਰਾ ਪੂਰਾ।
ਤੁਹਾਡੇ ਮਾਧਿਅਮ ਰਾਹੀਂ ਇੱਕ ਸ਼ਿਕਾਇਤ ਮਿਲੀ ਹੈ ਵੀ ਦਸੂਹਾ ਥਾਣੇ ਦੇ ਪਿੰਡ ਬਡਲਾ ਵਿੱਚ ਕਿਸੇ ਲੜਕੇ ਨੇ ਕਿਸੇ ਦੇ ਘਰ ਜਾ ਕੇ ਕਿਸੇ ਲੜਕੀ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਸਟ ਅਸੀਂ ਦਰਖਾਸਤ ਜਿਹੜੀ ਰਿਸੀਵ ਕੀਤੀ ਹੈ, ਜੋ ਵੀ ਕਾਨੂੰਨੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।